ਹੋਰ ਬਾਬੇ, ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲੈ ਕੇ ਹਾਜ਼ਰ ਆਪਾਂ ਅੱਜ ਦਾ ਇੱਕ ਹੋਰ ਨਵਾਂ ਬਲੌਗ। ਤੇ ਅੱਜ ਵੱਢ ਰਹੇ ਤੀ ਆਪਾਂ ਮੱਕੀ, ਤੁਹਾਨੂੰ ਦਿਖਾਉਂਦੇ ਆ ਮੱਕੀ। ਆ ਲੈ ਬਾਬੇ, ਉਰੇ ਮੱਕੀ ਵੱਢੀ ਆ। ਤੇ ਆ ਦੇਖ, ਇੱਥੇ ਸਟੋਰ ਕਰੀ ਆ ਮੱਕੀ ਸਾਰੀ, ਐ ਸੁਕਾਉਂਦੇ ਨੇ ਹੈਂ। ਆ ਪਹਿਲਾਂ ਵਾਲੇ ਗਾਈਆਂ ਦਾ ਫਾਰਮ ਹੁੰਦਾ ਸੀ ਆ ਉਰੇ। ਹੁਣ ਤਾਂ ਅੰਕਲ ਹੋਰਾਂ ਨੇ ਜਿਹੜੇ ਕੰਮ ਲੋਕ ਹੁਣ ਕਰਦੇ ਨੇ, ਉਹ ਤਾਂ ਕਰ ਕਰਕੇ ਛੱਡਤੇ। ਮੈਂ ਦਿਖਾਉਣਾ ਅੰਦਰ ਸਾਰੀ ਬਣਾਇਆ ਹੋਇਆ ਸੀ ਜਿਹੜਾ ਜੁਗਾੜ। ਆ ਚੱਲ ਰਿਹਾ ਜੌਂਡੀਅਰ। ਆ ਦੇਖ, ਸਟੋਰ ਕਰੀ ਹੋਈ ਹੈ ਸਾਰੀ ਮੱਕੀ। ਮੱਕੀ ਲਾਉਣੀ ਕਿਹੜਾ ਸੌਖੀ ਆ। ਸਾਰੇ ਸੰਦ ਸੰਦੇੜਾ ਦਿਖਾਵਾਂ ਤੁਹਾਨੂੰ। ਤੇ ਅੰਦਰ ਸ਼ੈੱਡ 'ਚ ਲੱਗਿਆ, ਕੱਲੀ ਕੱਲੀ ਚੀਜ਼ ਪਈ ਹੈ। ਆ ਸਾਰੀ ਸੁਕਾਉਂਦੇ ਨੇ ਇਹ ਮੱਕੀ, ਫਿਰ ਵੇਚਣਗੇ ਜਮਾਂ ਸੁਕਾ ਕੇ। ਆ ਇੱਧਰ ਆ ਗਿਆ ਸਾਰਾ ਸਟੋਰ ਵਾਲਾ। ਹਲੇ ਅੱਗੇ ਤੱਕ ਆ, ਉਹ ਪਰਾਂ ਤੱਕ, ਪਰਾਂ ਦੀ ਜਾਂਦਾ ਹਨਾ, ਪਰਾਂ ਦੀ ਜਾਂਦਾ। ਐ ਖੜਾ ਟਰਾਲਾ। ਆ ਬਾਬੇ, ਅੱਜ ਮੱਕੀ ਵੱਢੀ, ਤੁਹਾਨੂੰ ਮੈਂ ਦਿਖਾ ਦਿੰਦਾ ਸਫਾਈ ਸਫੂਈ। ਹਾਂ। ਨਾ ਕੋਈ ਟੁੱਟ, ਨਾ ਕੁਛ ਹੋਰ। ਆਹਾ ਇੱਥੇ ਬਣਾਇਆ ਹੋਇਆ ਸੀ ਗ੍ਰੇਹਾਊਂਡ ਕੁੱਤਿਆਂ ਵਾਸਤੇ ਵੀ, ਤਾਂ ਕਿ ਜਿਹੜਾ ਉਰੇ ਇਹ ਭੱਜ ਸਕਣ। ਐ ਅੰਦਰ ਇੱਥੇ ਰੱਖੇ ਹੋਏ ਤੀ। ਹੁਣ ਤਾਂ ਅੰਕਲ ਹੋਰਾਂ ਨੇ ਥੋੜਾ ਜਿਹਾ ਉਹ ਕਰਤਾ, ਜਵਾਕ ਜਵੂਕ ਬਾਹਰ ਰਹਿੰਦੇ ਆ, ਆਪ ਹੀ ਰਹਿੰਦਾ ਅੰਕਲ ਉਰੇ ਇਕੱਲਾ। ਤੇ ਤੁਹਾਨੂੰ ਮੈਂ ਹੋਰ ਕਰਾਉਣਾ ਚੈੱਕ ਸਾਰੀਆਂ ਚੀਜ਼ਾਂ। ਗਰਮੀ ਬਹੁਤ ਹੋ ਰਹੀ ਹੈ ਯਾਰ, ਨਾਲੇ ਆ ਬੱਦਲ ਹੋਇਆ ਹੋਇਆ, ਬੱਦਲਾਂ ਦੀ ਗਰਮਾਇਸ਼। ਸਾਰਾ ਟੂਰ ਕਢਾਉਣਾ ਤੁਹਾਨੂੰ ਮੈਂ ਘਰ ਦਾ। ਆ ਇੱਥੇ ਸਾਰੀਆਂ ਗਾਈਆਂ ਗੁਈਆਂ ਰੱਖੀਆਂ ਹੁੰਦੀਆਂ ਨੇ ਖੁੱਲੀਆਂ ਛੱਡਣ ਵਾਸਤੇ। ਸੂਰ ਸਾਰਾ, ਸਾਰਾ ਕੁਝ ਜਿਹੜਾ ਹੁਣ ਰੱਖਦੇ ਨੇ ਲੋਕ, ਸਾਰਾ ਕੁਝ ਅੰਕਲ ਨੇ ਰੱਖ ਕੇ ਛੱਡ ਦਿੱਤਾ। ਹੁਣ ਤਾਂ ਸਾਰੇ ਕਿਤੇ ਬਾਗ ਲਾਤਾ। ਤੇ ਹੋ ਬੈਠਣ ਨੂੰ ਬਣਾਈ ਹੋਈ ਹੈ ਕੋਠੜੀ, ਵੀ ਇਹ ਚਾਰ ਬੰਦੇ ਆ ਜਾਣ। ਹੋ ਜਾਂਦਾ ਲਾਣੇਦਾਰ ਵਗਿਆ। ਉਹ ਖੜੇ ਆਪਣੇ ਝੋਟੇ, ਜਮਦੂਤ ਦੇ ਝੋਟੇ। ਕਰਾਉਣਾ ਚੈੱਕ ਤੁਹਾਨੂੰ। ਆ ਬੈਠਣ ਵਾਸਤੇ ਬਣਾਈ ਹੋਈ ਆ। ਆ ਇਧਰ ਸਬਜ਼ੀ ਸੁਬਜ਼ੀ ਲਾਉਂਦੇ ਨੇ ਅੰਕਲ ਹੋਰੀ।
ਇਹ ਲੈ ਖੁੱਲੀ ਪਿਆ ਉਹ। ਆਹ ਦੇਖੋ, ਆਹ ਬੈਠਣ ਵਾਸਤੇ ਬਣਾ ਰੱਖਿਆ। ਆਹ ਉਰੋਂ ਪਾਣੀ ਦੀ ਸਪਲਾਈ ਜਾਂਦੀ ਹੈ ਬਾਗ 'ਚ। ਤੇ ਹੁਣ ਮੈਂ ਚੈੱਕ ਕਰਾਉਣਾ ਤੁਹਾਨੂੰ ਅੰਕਲ ਹੋਰਾਂ ਦੀ ਕੋਠੀ ਜਿਹੜੀ ਬਣਾਈ ਹੋਈ ਆ। ਗਰਮੀ ਨੇ ਧੁੱਕੀ ਕੱਢ ਰੱਖੀ ਆ ਬਾਬੇ। ਕਹੂੰਗੇ ਕੀ ਕਹਿੰਦਾ। ਲਓ ਜੀ, ਕਰੋ ਚੈੱਕ। ਆ ਬਣਾਇਆ ਹੋਇਆ ਅੰਕਲ ਦਾ ਘਰ। ਤੇ ਸਾਰਾ ਇੱਥੇ ਸਵੀਮਿੰਗ ਪੂਲ ਵੀ ਸੀ, ਉਹ ਸਾਹਮਣੇ ਬਣਾਇਆ ਹੋਇਆ। ਇੱਥੇ ਹੀ ਹੋਣਗੇ। ਬਹਾਦਰ ਨੂੰ ਮਾਰ ਫੋਨ। ਆ ਵੀ ਬੈਠਣ ਵਾਸਤੇ ਬਣਾਇਆ ਹੋਇਆ। ਆ ਦੇਖ ਬਾਬੇ, ਇੱਥੇ ਆਹ ਰਸੋਈ ਰਸੂਈ ਬਣੀ ਹੋਈ ਆ। ਘਰ ਅੰਦਰ ਦਾ ਸਾਰੇ ਚ ਪਾਰਕ ਪੂਰਕ ਲਾ ਕੇ ਝੂਲਾ ਜਿਹਾ ਹੁੰਦਾ ਸੀ ਉਰੇ, ਉਹ ਚੱਕ ਤਾ ਹੁੰਦਾ ਹਨਾ। ਲੈ ਬਾਬੇ, ਅੰਕਲ ਹੋਰਾਂ ਨੇ ਆਹ।
ਇਹ ਠੀਕ ਹੈ, ਉਹ ਜਿਹੜਾ ਵੱਢਦਾ ਸੀਗਾ।
ਹਾਂ, ਮਰ ਗਿਆ ਉਹ? ਅੱਛਾ, ਦੂਜਾ ਹੋਊਗਾ। ਆਹ ਕੁੱਤਿਆਂ ਵਾਸਤੇ ਬਣਾਇਆ ਹੋਇਆ ਭਾਈ। ਆਹ ਲੇਬਰ ਦਾ ਜੋੜਾ ਰੱਖਿਆ ਹੋਇਆ।
ਠੀਕ ਨੇ ਕੁੱਤੇ, ਸਿਆਣੇ ਨੇ ਇਹ। ਨਾ ਪੈਂਦੇ।
ਲੈ ਬਾਬੇ, ਉਹ ਉਧਰ ਤੁਹਾਨੂੰ ਸਾਰਾ ਘਰ ਦਿਖਾਤਾ ਤੇ ਹੁਣ ਦਿਖਾਉਣਾ ਤੁਹਾਨੂੰ ਆਪਣੀ ਮਸ਼ੀਨ। ਕਿਆ ਹੋਊਗੀ। ਆਹ ਚੱਲ ਰਹੀ ਹੈ। ਮੌਸਮ ਵੀ ਥੋੜਾ ਜਿਹਾ ਬਣਿਆ ਪਿਆ। ਚਾਹ ਪੀ ਲਾ। ਕਿੱਧਰ ਜਾ ਰਹੇ ਹੋ? ਤਰਸੇਮ।